ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਪੰਜਾਬ ਦੇ ਵਿੱਚ ਆ ਗਏ ਜੀ ਵਾਪਸ, ਪਹੁੰਚ ਗਏ ਜੀ
ਮਾਸੀ ਦੇ ਘਰ।
ਮਾਸੀ ਦੇ ਘਰ। ਮਾਸੀ ਨੂੰ ਵੀ ਪਤਾ ਲੱਗ ਗਿਆ ਵੀ ਇਹਨੇ ਕਿਆ ਬੋਲਣਾ ਹੋਣਾ। ਮੈਂ ਪਹੁੰਚ ਗਿਆ ਜੀ ਬਿੰਦਰਖੀਏ ਦੇ ਪਿੰਡ ਸੁਰਜੀਤ ਸਿੰਘ ਦੇ।
ਉਲਟ ਬੋਲਣਾ ਕਿਤੇ ਹੁਣ।
ਤੇ ਉਹ ਸੁਰਜੀਤ ਸਿੰਘ ਬਿੰਦਰਖੀਆ ਵੀ ਹੋਇਆ, ਇਸ ਪਿੰਡ ਦਾ ਜਨਮ ਆ, ਪਰ ਮੇਰੀ ਮਾਸੀ ਦਾ ਪਿੰਡ ਆ ਇਹ। ਮਾਸੀ ਮਤਲਬ ਮਾਂ ਜੈਸੀ। ਤੇ ਆਪਾਂ ਸਹੀ ਸਲਾਮਤ ਇਹਨੂੰ ਘਰ ਨੂੰ ਲੈ ਆਏ। ਇਹਦਾ ਪੁੱਤ ਹੈ ਜਿਹੜਾ ਬਹੁਤ ਮਤਲਬ ਘੰਟੇ ਡੇਢ ਘੰਟੇ ਤੋਂ ਬਹੁਤ ਟਾਈਮ ਤੋਂ ਵੇਟ ਕਰ ਰਿਹਾ ਸੀ, ਮੰਮੀ ਆ ਰਹੀ ਹੈ ਕਿ ਮੰਮੀ ਆ ਰਹੀ ਕਿ ਨਹੀਂ ਆ ਰਹੀ। ਉਹ ਕਿਤੇ ਕੋਈ ਗੱਲ ਹੋ ਗਈ ਹੋਣੀ ਆ ਫੋਨ ਦੇ ਉੱਪਰ, ਇਹ ਰੋ ਪਈ, ਜਿਹਦੇ ਕਰਕੇ ਇਹਨੂੰ ਟੈਨਸ਼ਨ ਹੋ ਗਈ ਵੀ ਕੀ ਗੱਲ ਹੋਈ ਕੀ ਨਹੀਂ ਹੋਈ। ਤੇ ਪੁੱਤ ਬੈਠਾ ਹੁਣ ਕੋਲ ਆਪਣੀ ਮਾਂ ਦੇ, ਹਾਲ ਚਾਲ ਪੁੱਛ ਰਿਹਾ ਹੈ। ਮਾਸੀ ਬੁਲਾਉਂਗੀ ਪਹਿਲਾਂ ਤੁਹਾਨੂੰ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਸੀ ਕਹਿੰਦੀ ਮੈਨੂੰ ਮੇਰੇ ਪੋਤਿਆਂ ਦੀ ਯਾਦ ਆਉਂਦੀ ਹੈ, ਮੈਨੂੰ ਮੇਰੇ ਬਿਟਵਾਇਆਂ ਦੀ ਯਾਦ ਆਉਂਦੀ ਹੈ।
ਹਾਂ।
ਲੈ ਹੁਣ ਤੇਰਾ ਬਿਟਵਾ ਤੇਰੇ ਕੋਲ ਆ ਗਿਆ।
ਹਾਂ।
ਜਵਾਕ ਹਾਲ ਮੈਂ ਕਿਹਾ ਟਿਊਸ਼ਨ ਪੜ੍ਹਨ ਗਏ ਵੇ ਆ? ਜਵਾਕ ਟਿਊਸ਼ਨ ਪੜ੍ਹਨ ਗਏ ਵੇ ਆ?
ਹਾਂਜੀ,
ਹਾਂ ਚਲੋ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਸਤਿ ਸ੍ਰੀ ਅਕਾਲ ਜੀ। ਜਦ ਮੈਂ ਹੌਰਨ ਮਾਰੇ ਤੇ ਗੱਡੀ ਨੂੰ ਸਮਝ ਗਿਆ ਤੂੰ ਵੀ ਤੂੰ ਗੱਡੀ ਕਿਹੜੀ ਹੈ?
ਮੈਂ ਦੇਖ ਲਈ ਗੱਡੀ ਦੇ ਉੱਤੇ,
ਅੱਛਾ ਤਾਂ ਹੀ ਮੁੜ ਕੇ ਆਇਆ ਪਿੱਛੇ ਨੂੰ ਇਹ ਕਹਿੰਦੇ ਦੇਖ ਲਿਆ ਵੀ ਵੀਰੇ।
ਇਹ ਦੁੱਧ ਲੈਣ ਗਿਆ ਤਾ।
ਮੰਮੀ ਨੂੰ ਸਾਰਾ ਪਤਾ।
ਅੱਛਾ ਫੇਰ ਸਾਡੇ ਵਾਸਤੇ ਦੁੱਧ ਲੈਣ ਗਿਆ ਤਾਂ ਫਿਰ ਇਹ ਆ ਵੀ ਬਾਤ ਸਹੀ ਹੈ। ਉਧਰ ਸੁਖਬੀਰ ਕੌਰ ਸਾਡੀ ਰੁੱਸ ਗਈ। ਔਰ ਰੁੱਸੀ ਪਤਾ ਕਿਹੜੀ ਗੱਲ ਤੋਂ ਤੁਹਾਨੂੰ ਦੱਸ ਦਿੰਦਾ ਜੀ ਮੈਂ। ਉਹ ਗੱਲ ਏਦਾਂ ਹੋ ਗਿਆ ਸੀ, ਮਾਸੀ ਨੂੰ ਕਹਿੰਦੇ ਵੀ ਸਾਡੇ ਨਾਲ ਪਿੰਡ ਨੂੰ ਚੱਲ। ਕਹਿੰਦੀ ਨਾ ਜੀ, ਮਾਸੀ ਤਾਂ ਰੋਣੇ ਵਾਲੀ ਹੋ ਗਈ। ਕਹਿੰਦੀ ਮੈਂ ਤਾਂ ਮਸੋ ਇੱਥੇ ਬੜੀ ਆਪਣੇ ਘਰ ਆ ਕੇ, ਹੁਣ ਤੂੰ ਮੈਨੂੰ ਉੱਧਰ ਨੂੰ ਲੈ ਜਾ। ਸੁਖਬੀਰ ਕਹਿੰਦੇ ਕਿਉਂ, ਮੈਂ ਤੇਰੀ ਧੀ ਨਹੀਂ ਰਹਿੰਦੀ, ਮੈਂ ਤੇਰੀ ਨੂੰਹ ਨਹੀਂ ਹੈਗੀ, ਅਸੀਂ ਤੂੰ ਆਪਣੀ ਐ ਨੂੰਹਾਂ ਕੋਲ ਰਹਿੰਦੀ, ਸਾਡੇ ਕੋਲ ਵੀ ਰਹਿ ਕੇ ਥੋੜ੍ਹਾ ਟਾਈਮ। ਪਰ ਗਾਟੀ ਲੰਬੀ ਫਾਦੀ ਫਾਦੀ ਫਿਰ ਮੈਂ ਸੁਖਬੀਰ ਨੂੰ ਕੁਛ ਗੱਲ ਜੀ ਸਮਝਾ ਬੈਠਿਆ। ਉਹ ਸਮਝਾਉਣ ਦਾ ਮੇਰਾ ਥੋੜ੍ਹਾ ਜਿਹਾ ਕਿ ਜਿਹੜਾ ਲਾਈਜ਼ਾ ਸੀਗਾ ਉਹ ਆਊਟ ਸੀਗਾ, ਜਿਹਦੇ ਕਰਕੇ ਆਪਾਂ ਮੂੰਹ ਫੁਲਾ ਲਿਆ ਉਹਨੇ ਐਂ ਕਰਕੇ। ਤੇ ਹੁਣ ਆਪਾਂ ਮਿਲਦੇ ਹਾਂ ਉਹਨਾਂ ਨੂੰ ਚੱਲ ਕੇ।
ਹਾਂ।
ਮਾਸੀ ਕੋਲ ਚਾਹ ਆ ਗਈ।
ਹਾਂ।
ਹੁਣ ਤੂੰ ਜਿਹੜੀ ਗੋਲੀ ਗੋਲੀ ਦਿਲ ਕੈਮ ਦੀਆਂ ਗੋਲੀਆਂ ਲੈਣੀਆਂ ਆਪਣੀਆਂ ਲੈ ਲੈ, ਠੀਕ ਹੈ ਨਾ। ਮੈਂ ਮਿਲ ਕੇ ਆਉਂਦਾ ਉਹਦਾ ਭਰਜਾਈਆਂ ਨੂੰ ਜਾ ਕੇ, ਨਾਲੇ ਪੁੱਛਦਾ ਜਾ ਕੇ ਹਾਲ ਚਾਲ। ਬੋਲੋ ਵਾਹਿਗੁਰੂ। ਦੁੱਖ ਸੁੱਖ ਹੋ ਰਹੇ ਨੇ ਸਾਂਝੇ। ਖੜ ਜਾਓ ਇੱਕ ਮਿੰਟ, ਮੈਨੂੰ ਲਾਈਟ ਚੱਕਣ ਤੋਂ ਪਹਿਲਾਂ ਮਾੜੀ ਜਿਹੀ ਮੇਰੀ ਲਾਈਟ ਪਈ ਇੱਥੇ ਰਹਿ ਗਈ। ਇਹ ਲਾਈਟ ਮੈਨੂੰ ਬਹੁਤ ਕੰਮ ਦਿੰਦੀ ਹੈ। ਫਿਰ ਮੇਰੀਆਂ ਭਰਜਾਈਆਂ ਨਾ ਜਿਹੜੀਆਂ ਹੈਗੀਆਂ ਵਿਚਾਰੀਆਂ ਹਨੇਰੇ 'ਚ ਫਿਰ ਹੋਰ ਤਰ੍ਹਾਂ ਦੀਆਂ ਦਿਖੀ ਜਾਂਦੀਆਂ ਨੇ। ਭਾਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ ਮੈਂ ਹੁਣ ਪਤਾ ਦੇਖ ਲੈ ਲਾਈਟ ਨਾਲ ਹੀ ਲਿਆਇਆ। ਮੈਂ ਜਿੰਨੀ ਵਾਰ ਵੀ ਵੀਡੀਓ ਬਣਾਉਣ ਦਾ ਕੋਸ਼ਿਸ਼ ਕਰਦਾ ਤੁਹਾਡੇ ਘਰ ਆ ਕੇ, ਲਾਈਟ ਤਾਂ ਉੱਡ ਜਾਂਦੀ ਹੈ।
ਹਾਂ,
ਮੈਂ ਹੁਣ ਲਾਈਟ ਨਾਲ ਹੀ ਲੈ ਲਈ, ਪੱਕੀ ਖਰੀਦ ਲਈ। ਮਹਾ ਮੇਰੀ ਭਾਬੀਆਂ ਦੇ ਚਿਹਰੇ ਨੇ ਜਿਹੜੇ ਉਹ ਹੋਰ ਉਹ ਉਹ ਹੋਰ ਹੋਰ ਤਰ੍ਹਾਂ ਦੇ ਆਈ ਜਾਂਦੇ ਆ, ਜਿਹਦੇ ਕਰਕੇ ਫਿਰ ਮੈਨੂੰ ਫਿਰ ਪਰੇਸ਼ਾਨੀ ਹੁੰਦੀ ਹੈ।
ਉਹ ਦਿਖਦੇ ਨੀ। ਅੱਛਾ,
ਫਿਰ ਮੈਂ ਕਿਹਾ ਵੀ ਚੱਕ ਦੋ ਫੱਟੇ ਹੁਣ।
ਅੱਜ ਸਾਡੀ ਸੁੱਖੋ ਭੈਣਜੀ ਕਹਿੰਦੀ ਚੁੱਪ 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 ਜੀ ਆ।
ਹਾਂ ਗੱਲ ਇੱਥੇ ਆ ਗਈ, ਲੈ ਆਉਂਦੀ ਗੱਲ ਟਿਕਾਣੇ। ਇਹ ਸ਼੍ਰੀਮਤੀ
ਸੁੱਖੋ।
ਇਹ ਮੇਰੀ ਗੁਲਾਬੋ, ਅੱਜ ਮੇਰੀ ਭਾਬੀ ਨੇ ਨਾਮ ਦੇ ਦਿੱਤਾ ਇਹਨੂੰ ਗੁਲਾਬੋ। ਕਿਆ ਹੋ ਗਿਆ ਸੁਖਵੀਰ?
ਕੁਝ ਨਹੀਂ।
ਉਹ ਚੱਲ ਗਲਤੀ 'ਚ ਭੁਲੇਖਾ ਪੜ ਜਾਂਦਾ ਕਿਤੇ, ਉਹ ਐਨ ਮਾੜਾ ਮੋਟਾ ਤਾਂ ਰੂਡਲੀ ਬੰਦਾ ਬੋਲੇ ਦਿੰਦਾ ਹੁੰਦਾ ਕਿਤੇ, ਤੂੰ ਕਿਆ ਹੋ ਗਿਆ ਅਰਜਨ?
ਉਦੋਂ ਤਾਂ ਸਾਰੇ ਜਾਣੇ
ਹੈ ਇਦਾਂ ਦੀ ਗੱਲ।
ਇਹ ਸਾਰੀ ਉਮਰ ਲੱਗ ਜਾਣੀ ਬੋਲਦੇ ਤੁਹਾਡੀ।
ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਤਾਂ ਸੁਣ। ਹੁਣ ਜੇ ਮਾਸੀ ਨੇ ਦੇਖਣ, ਮਾਸੀ ਆਪਣੇ ਕੋਲ ਚਾਰ ਦਿਨ ਲਾਇਆ ਹੀ ਹਨਾ, ਹੁਣ ਤੂੰ ਦੋ ਦਿਨ ਨੂੰ ਜਿੱਦ ਕਰੀ ਜਾਂਦੀ ਵੀ ਦੋ ਦਿਨ ਤੇਰੇ ਕੋਲ ਵੀ ਲਾਵੇ। ਜੇ ਮੇਰੇ ਤੇ ਹੁਣ ਔਖਾ ਭਾਰਾ ਬੋਲ ਹੋ ਗਿਆ, ਹੁਣ ਭਾਈ ਭਾਬੀ ਗੱਲ ਹੋਰ ਰੌਲਾ- ਕੋਈ ਰੌਲਾ ਨਹੀਂ। ਹੁਣ ਇੱਥੇ ਤੇ ਮਾਸੀ ਉਦੋਂ ਦੀ ਵਿਚਾਰੀ ਕਹਿੰਦੀ, ਹੁਣ ਪਰਸੋਂ ਕੱਲ ਸ਼ਾਮ ਨੂੰ ਲੱਗੀ ਕਹਿਣ ਮੈਨੂੰ ਮੇਰੇ ਪੋਤਿਆਂ ਦੀ ਯਾਦ ਆਉਂਦੀ ਹੈ ਹਨਾ। ਹੁਣ ਆਉਂਦੇ ਆਉਂਦੇ ਰਸਤੇ 'ਚ ਫਸਾ ਲਈ ਨੇ ਗਰਾਰੀ, ਮਾਸੀ ਮੈਨੂੰ ਨਹੀਂ ਪਤਾ, ਕਹਿੰਦੀ ਦੋ ਦਿਨ ਮੇਰੇ ਕੋਲ ਵੀ ਲਾ ਕੇ ਆ। ਉਹ ਵਿਚਾਰੀ ਲੱਗੀ ਰੋਣ, ਮੈਂ ਇਹਨੂੰ ਝਿੜਕਦਾ, ਮਹਾ ਤੂੰ ਰਵਾ ਉਹਨੂੰ। ਗੱਪੀ ਦੱਸ ਫਿਰ ਕਿਹੜੀ ਗੱਪ ਮਾਰਤੀ?
ਗੱਲ ਹੋਰ ਹੋਈ ਉਹ ਵੀ।
ਨਹੀਂ ਭਾਬੀ ਆਹ ਗੱਲ ਤਾਂ ਨਹੀਂ ਪਤਾ ਕਿਆ ਗੱਲ ਆ, ਮੈਂ ਥੋੜਾ ਜਿਹਾ ਉੱਚੇ ਲਹਿਜ਼ੇ ਵਿੱਚ ਬੋਲ ਬੈਠਿਆ ਇਹਨੂੰ ਮੈਂ ਥੋੜਾ ਜਿਹਾ।
ਹਾਂ ਫੇਰ ਬਸ ਗਲਤੀ ਆਪਣੀ ਮੰਨ ਫਿਰ।
ਨਹੀਂ ਮੈਂ ਸੌਰੀ ਤਾਂ ਫੀਲ ਕਰਦਾ ਥੋੜਾ ਥੋੜੀ ਮੂਲ ਕੋਈ ਜਾਂਦੀ ਹੈ।
ਸੌਰੀ ਬੋਲ।
ਇਹ ਸ਼੍ਰੀਮਤੀ ਮੇਰੀ ਗੱਲ ਤਾਂ ਸੁਣ, ਹੇ ਹੋ ਜੇ ਤਾਂ ਫਿਰ ਇਹਨਾਂ ਕੋਲ ਰਹਿਣਾ ਰਹਿ ਜਾ, ਫਿਰ ਮੈਂ ਚਲੇ ਜਾਂਦਾ।
ਸ਼੍ਰੀਮਤੀ ਬੋਲਦੀ ਵੀ
ਰਹਿ ਜਾਂਦੀ ਆ ਵਧੀਆ, ਮੈਂ ਮਾੜਾ ਜਿਹਾ ਸਿੱਖ ਕੇ ਆਉਂ ਸਾਰਾ।
ਇਹਦੀ ਕਰਾਤ ਨਹੀਂ ਹੈ।
ਇਹ ਜਿਹਾ ਕਿਆ ਸਿਖਾ ਦੂੰਗੀ ਇਹ ਹੈ, ਕਿਆ ਸਿੱਖਣਾ ਫਿਰ ਕਿਆ?
ਕਿਆ ਸਿੱਖ ਕੇ ਆਉਂਦੀ? ਅਸੀਂ ਤੇ ਇੱਥੇ ਸਿੱਖਣਾ।
ਹਾਂ ਲੈ ਦੱਸੋ ਵੀ, ਦੱਸੋ ਵੀ, ਕੋਈ ਗੱਲ ਤਾਂ ਹੈ ਕੋਈ ਨਾ ਕੋਈ।
ਹਾਂ, ਸਾਡੀ ਕੇ ਦੇਖੋ ਵੀ ਤੂੰ ਆਦੀ ਤੇ ਇੱਥੇ
ਐਨਰਜੀ ਸਿੱਖਣੀ ਤੇ ਤੇ
ਐਨਰਜੀ ਵੀ ਮਤਲਬ ਕਿਆ ਕਹਿਣ ਦਾ ਭਾਵ ਵੀ ਤੂੰ ਇਹਦੇ ਕੋਲ ਸਿੱਖੂਗੀ ਮੈਨੂੰ ਕੁੱਟੂਗੀ ਫਿਰ, ਵੀ ਇਹ ਵੀਰ ਬਾਈ ਨੂੰ ਕੁੱਟਦੀ ਹੈ ਫਿਰ ਇਹ ਇਹ ਕੀ ਗੱਲ ਬਣੀ ਪਈ ਇਹ?
ਐਨਰਜੀ ਲੈਣੀ ਹੈ ਤੇ
ਇਹ ਤਾਂ ਰੁੰਡੀ ਹੈ ਬਈ ਗੱਲ। ਤੇਰੀਆਂ ਗੱਲਾਂ ਦੇ ਮਤਲਬ ਬੜੇ ਡੂੰਘੇ ਡੂੰਘੇ ਨਿਕਲਦੇ ਆ, ਮੈਂ ਤਾਂ ਕਰਕੇ ਗੱਲ ਕਲੀਅਰ ਕਰਨੀ ਚਾਹੁੰਦਾ।
ਤੇ ਐਨਰਜੀ ਲੈਣੀ ਹੈ।
ਨਾ ਨਾ।
ਮੰਗ ਵਰਗਾ ਬਣਾਉਣਾ ਬੰਦਾ।
ਮੇਰੀ ਭਾਬੀ ਵਰਗੀ ਸਾਊ ਮਿਲ ਜਣੀ ਕਿਤੇ? ਕੋਈ ਨਹੀਂ ਮਿਲਣੀ, ਸੱਚੀ ਗੱਲ। ਲੈ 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 ਤਰੀਫਾਂ ਹੈ ਦੋਨੇ ਭਰਜਾਈਆਂ ਸਾਡੀਆਂ। ਹੁਣ ਚਾ ਛੋਟੀ ਲੱਗਦੀ ਹੈ ਵਿਚਾਰੀ, ਬਹੁਤ ਸਾਊ ਹੈ ਦੋਨੇ, ਐਦਾਂ ਦੀ ਗੱਲ ਆ। ਬਾਕੀ ਚਲੋ ਘਰ ਦੇ ਵਿੱਚ ਸਾਊ ਹੈ।
ਬਤਾਓ ਤਾਂ ਬਈ ਇਹ ਵੀ ਸਾਡੀ ਬੜੀ
ਆਹ ਦੇਖ ਤੇਰੇ ਸਾਹਮਣੇ ਮੈਨੂੰ ਕਿੱਕਣਾ ਟੁੱਟ ਕੇ ਜਿੱਕਣਾ ਖੁੰਡਾ ਕੋਹੜਾ
ਐਨਰਜੀ ਨਹੀਂ ਨਾ ਹੈਗੀ, ਉਹ ਲੈ ਕੇ ਆਉਣੀ ਆ ਹੁਣ ਐਨਰਜੀ ਇੱਧਰ ਤੇ ਮਿਲਣੀ ਆ।
ਨਹੀਂ, ਜਿਹੜਾ ਖੁੰਡੇ ਕੋਹੜੇ ਵਾਂਗੂ ਪੈਂਦੀ ਹੈ ਜਿਹੜੀ।
ਉਹ ਐਨਰਜੀ ਆਓ ਫਿਰ ਇੱਧਰ ਤੇ ਲੈ ਕੇ ਆਉਣੀ ਹੁਣ।
ਹਾਏ ਓ ਮੇਰੇ ਰੱਬਾ, ਚੱਕ ਦੋ ਫੱਟੇ, ਕੋਈ ਗੱਲ ਨਹੀਂ। ਤੂੰ ਐਨਰਜੀ ਲੈ, ਮੈਂ ਤੈਨੂੰ ਅੱਧਾ ਘੰਟਾ ਛੱਡ ਦੂੰ।
ਇਹਦੇ ਅੰਦਰ ਤਾਂ ਸਾਡੇ ਕੋਲ ਰਹਿਣਾ ਵੀ ਨਹੀਂ।
ਹਾਂ
ਹਾਏ, ਉਹ ਕਿਆ ਕਹਿੰਦਾ, ਰੋਟੀ ਖਾ ਲਈ ਹੋਗੀ?
ਹਾਂ
ਤੂੰ ਰੱਖੂਗੀ ਤੇ ਤੇਰੀ ਰੱਖ ਹੋਣਾ
ਗਿਆ ਹੋਵੇ। ਮੈਂ ਰੱਖ ਲੂੰਗੀ। ਨਹੀਂ, ਮੈਂ ਰੱਖ ਲੂੰਗੀ, ਤੂੰ ਰਹਿਣ ਦੇ ਵਰਨਾ ਰਾਤ ਤੇਤੇ ਦੀ ਕੱਟ ਹੋਣੀ।
ਹਾਂ ਹਾਂ ਗੱਲ ਤਾਂ ਹੈ, ਗੋਲਾ ਦੇ ਦੇ ਬਣਨਾ ਨਹੀਂ ਭਾਬੀ।
ਨਾਲੇ ਮੈਂ
ਪਤਾ ਕਿਆ ਚੱਕਰ ਇਹ ਭਰਜਾਈ ਮੈਂ ਚੱਲ ਇਹ ਮੇਰੇ ਗੱਲ ਤਾਂ
ਇਹ ਗੱਲ
ਰੱਖ ਲਾ।
ਇਹ ਭਰਜਾਈ ਮੇਰੇ ਇਹ ਲੈ ਉਹ ਗੱਲ ਨਹੀਂ ਕਰਦਾ ਸੁਣ ਇਹ ਤੂੰ- ਬਈ ਤੁਹਾਡੀਆਂ ਬੋਲੀਆਂ ਹੁਣ ਤੁਸੀਂ ਜਾਣਦੇ ਆ।
ਤੇਰੇ ਪਾਣੀ ਨਹੀਂ ਲੱਗਦਾ।
ਇਹ ਤਾਂ ਕ- ਇਹ ਤਾਂ ਹੁਣ ਵੀ ਕਹਿੰਦੀ ਫੜ ਦੇ ਕੇ ਨਿਕਲਣਾ, ਕਹਿੰਦੀ ਚ- ਦੁੱਧ ਦਾ ਘੁੱਟ ਪੀ ਕੇ ਆਪਾਂ ਨੇ ਬਈ ਕਰਨ ਡੀਕਦਾ ਮੇਰਾ ਪੁੱਤ, ਮੇਰਾ ਪੁੱਤ ਆਏ, ਮੇਰਾ ਪੁੱਤ ਫਲਾਣਾ, ਮੇਰਾ ਪੁੱਤ ਢਿਮਕਾ।
ਬਸ ਫੇਰ ਹੋ ਗਈ। ਬ- ਹੁਣ ਮੈਂ ਲੜ ਪਈ, ਹੁਣ ਮੈਂ ਨਹੀਂ ਜਾਣਾ ਦੱਸ।
ਚੱਲ ਠੀਕ ਹੈ।
ਹਾਏ ਰੱਬਾ, ਸੁਖਵੀਰ ਇੰਨੀ ਔਖੀ।
ਇਹਨੇ ਤਾਂ ਮੈਨੂੰ ਚੱਲ ਕੁੱਤਾ ਕੱਢਣਾ ਤਾਂ ਤਾਂ ਮੈਨੂੰ ਰੱਖਣਾ ਹੈ ਕਿ ਕੱਢਣਾ।
ਹਾਂ ਹਾਂ, ਨਾ ਨਾ ਰੱਖਣੀ ਐ, ਇਹ ਜੀ ਗੱਲ ਕੋਈ ਨਹੀਂ ਹੈਗੀ।
ਅੱਜ ਮੈਂ ਮੈਂ ਰੱਖੂੰਗੀ।
ਇਹ ਰਾਜਵਿੰਦਰ ਤਾਂ
ਹਾਂਜੀ।
ਇਹ ਇਹ ਵਿਚਾਰੀ ਕਿਆ ਕਹੂਗੀ, ਇਹ ਤੈਨੂੰ ਕੱਢ ਦੂਗੀ।
ਕਾਹਨੂੰ ਕਾਹਨੂੰ ਅਲੱਗ ਕਰਨਾ?
ਸੁਖਵੀਰ, ਮੈਂ ਤੈਨੂੰ ਇੱਕ ਗੱਲ ਦੱਸਾਂ, ਮੇਰੀ ਮੇਰੀ ਇੱਕ ਗੱਲ ਸੁਣ ਲੈ, ਜੇ ਤੂੰ ਇੱਥੇ ਖੜੀ ਹੈ ਤਾਂ ਮੇਰੇ ਕਰਕੇ ਖੜੀ ਹੈ, ਇਹ ਤੈਨੂੰ ਮੈਂ ਦੱਸਾਂ, ਇਹ ਭਰਜਾਈਆਂ ਮੇਰੀਆਂ, ਰਿਸ਼ਤੇਦਾਰੀਆਂ ਮੇਰੀਆਂ
ਗਲਤ ਗੱਲ ਹੈ ਤਾਂ।
ਲੈ ਲੈ ਲੈ।
ਹੈਂ,
ਭਾਈ
ਪਿਆਰ ਮੁਹੱਬਤ ਦੀ ਗੱਲ ਆ ਇਹ। ਜੇ ਤੂੰ ਗੱਲ ਸੁਣ, ਮੰਨ ਕੇ ਚੱਲ, ਮੰਨ ਕੇ ਚੱਲ ਤੂੰ ਤੂੰ ਕਹਿੰਦੀ ਹੁੰਦੀ ਸੀ ਵੀ ਮੇਰਾ ਰਿਸ਼ਤਾ ਪਾਕਿਸਤਾਨ ਚ ਹੋ ਜਾਣਾ, ਜੇ ਤੂੰ ਪਾਕਿਸਤਾਨ ਚ ਵਿਆਹੀ ਹੁੰਦੀ ਇੱਥੇ ਆ ਜਾਂਦੀ ਤੂੰ ਬਿੰਦ ਰੱਖ ਦੇ ਵਿੱਚ
ਉਧਰ ਉਹਨਾਂ ਨਾਲ ਜੁੜ ਜਾਣਾ ਤਾਂ।
ਉੱਤੇ YouTube ਬਣਾ ਕੇ ਬੈਠ ਜਾਣਾ ਤਾਂ ਕੰਮ ਆਪਣਾ।
ਹੂੰ।
ਹੁਣ ਤਾਂ ਚਾਹ ਪੀ ਲਈ
એનર્ਜੀ ਲੈਣੀ ਮੈਂ ਤੇ।
ਭਾਬੀ, ਤੂੰ એનર્ਜੀ ਦੇ ਬਈ ਇਹਨੂੰ, ਤੇਰੇ ਕੋਲ ਕਿਹੜੀ એનર્ਜੀ ਹੈ ਤੇਰੇ ਕੋਲ ਹੁਣ ਇਹ ਨਹੀਂ ਮੈਨੂੰ ਪਤਾ ਵੀ ਕਿਹੜੀ ਹੈਗੀ ਹੈ।
ਮੈਂ ਕਿਹਾ
ਹਾਂ ਉਹ ਸੌਰੀ ਕਹਿ ਦਿੰਦਾ ਤੈਨੂੰ, ਇਹ ਭਗਵਾਨ ਨੇ, ਉਹ ਭਗਵਾਨ ਨੇ ਤਾਂ ਕਿਆ ਹੋ ਗਿਆ ਇੰਨੀ ਕੁ ਮਾੜੀ ਮੋਟੀ।
ਸੌਰੀ ਕਹਿੰਦਾ ਮਨਾ ਲਾ ਭਾਈ।
ਮੈਂ ਦੇਖ ਆਉਂਦੇ ਆਉਂਦੇ ਗੱਡੀ ਦੇ ਵਿੱਚ ਪੰਦਰਾਂ ਕੁ ਮਿੰਟੇ ਗੱਲ ਹੋਈ ਭਾਬੀ, ਜ਼ਿਆਦਾ ਨਹੀਂ।
ਭਾਈ ਦੇਖ ਦੇਖ, ਇੱਕ ਗੱਲ ਕਹਾਂ ਵੀਰ ਜੀ, ਇੱਕ ਗੱਲ ਕਹਾਂ ਵੀਰ ਜੀ, ਕੋਈ ਵੀ ਬਾਹਰ ਹੈ ਨਾ, ਜਿਵੇਂ ਚਾਰ ਬੰਦੇ ਬੈਠੇ ਹੋਏ ਨਾ, ਪਰ ਆਦਮੀ ਨੂੰ ਤੀਵੀਂ ਦੀ ਇੱਜ਼ਤ ਕਰਨੀ ਚਾਹੀਦੀ ਥੋੜੀ।
ਹਾਂ
ਤੂੰ ਵੀ ਕੁਛ ਬੋਲਿਆ ਹੋਊਗਾ ਤਾਂ ਹੀ ਦੀਦੀ ਦਾ ਮੂਡ ਖਰਾਬ।
ਨਹੀਂ ਕਿਸੇ ਹੋਰ ਦਾ ਹੈ ਹੀ ਨਹੀਂ, ਮੰਮੀ ਉਹਦੀ ਸਾਡੀ ਨਾਲ ਮਾਸੀ।
ਮੰਮੀ ਹੈਗੀ ਜੋ ਮਰਜ਼ੀ ਹੈ, ਹੁਣ ਜੇ ਅਸੀਂ ਕੁਛ ਬੋਲ ਜਵੇ ਤੁਸੀਂ ਤਾਂ ਅੱਡਾ ਗਾਲਾਂ ਕੱਢਣ ਬਣਾ ਜਾਂਦੇ ਹਰੇਕ ਬੰਦੇ।
ਹਾਏ ਇਹ ਲੈ ਗਈ ਸਟੈਂਡ,
ਉਹ ਉਹ
ਤਾਂ ਹੀ એનર્ਜੀ ਲੈਣੀ ਆ, એનર્ਜੀ ਲੈਣੀ ਹੈ ਤਾਂ ਹੀ।
ਇਹ ਲੈ ਵੀ ਨਹੀਂ। ਅਰਜਨ ਜੀ ਨਹੀਂ, ਸਹਿਨਸ਼ੀਲਤਾ ਕਹਿੰਦੇ ਹੁੰਦੇ ਆ,
ਹਾਂ, એનર્ਜੀ ਲੈਣੀ ਹੈ ਵੀ ਬੋਲਣਾ ਤੇਰੇ।
ਗਾਲਾਂ ਕੱਢਣ ਲੱਗ ਜਾਂਦੇ ਤੁਸੀਂ ਸਾਰੇ ਸਾਰੇ।
ਸਹਿਨਸ਼ੀਲਤਾ ਕਹਿੰਦੇ ਹੁੰਦਾ।
ਆਪਣੀ ਬੇਇੱਜ਼ਤੀ ਹੋਣੀ ਹੁੰਦੀ, ਸਾਡੀ ਹੋਈ ਲੈ।
ਹਾਂ।
ਹਾਏ ਓ ਰੱਬਾ,
ਇਹ ਮੈਂ ਇਕੱਲੀ ਆਪਣੇ ਪਰ ਵੀ ਨਹੀਂ ਕਹਿੰਦੀ ਨਾ ਦੀਦੀ, ਮੈਂ ਸਾਰੀ ਦੁਨੀਆ ਪਰ ਕਹਿ ਰਹੀ ਕੁੜੀ ਜਿਹੜੀ ਬੈਠੀ ਆ ਲੇਡੀਜ਼ ਆ, ਉਹ ਸਾਰੀ ਨਾ ਹੁੰਦੀ ਵਿਚਾਰੀ ਨਾਲ।
ਸਾਰੀਆਂ ਲੇਡੀਜ਼ ਘਰ ਆਇਆ ਹੁੰਦਾ ਹੈ ਬਈ। ਕੋਈ ਆਏ ਦੱਸੋ ਵੀ ਲਾਈਵ ਹੋ ਕੇ ਲੋਕ ਮਾਫੀ ਮੰਗਦੇ ਦੇਖਿਆ ਕੋਈ ਘਰ ਵਾਲਾ ਕਿਸੇ ਤੇ ਘਰ ਵਾਲੀ ਤੇ? ਅਲਾ ਘਰ ਚ ਅੰਦਰ ਕੋ ਕੋਠੇ 'ਚ ਜਾਂਦਾ, ਇਹ ਇਹ ਭਗਵਾਨ ਨੇ ਤੁਹਾਨੂੰ ਸੂਟ ਲੈ ਕੇ ਦੇ ਦੂੰਗਾ, ਇਹ ਭਗਵਾਨ ਨੇ ਅੱਜ ਕਿਆ ਖਾਣਾ ਤੈਂ ਹੈ, ਚੱਲ ਤੈਨੂੰ ਰੋਪੜ ਘੁਮਾ ਲਿਆ ਮੈਂ, ਇਹ ਕਿਹੜਾ ਮਨਾ ਲੈਂਦੇ, ਮੈਂ ਤਾਂ ਸ਼ਰੇਆਮ ਮਨਾ ਰਿਹਾ।
ਮੰਗਦੇ ਆ ਮੰਗ ਭਾਈ ਭਾਈ ਮਾ ਵੀਰ ਜੀ ਮਾਫੀ ਮੰਗਦੇ ਆ, ਮੇਰੇ ਤਾਂ ਮੰਗ ਲੈਂਦਾ, ਕਈ ਵਾਰ ਗਲਤੀ ਹੁੰਦੀ।
ਮੈਂ ਨਹੀਂ ਮੰਗੀ ਹੁਣ ਤੇਰੇ ਸਾਹਮਣੇ, ਨਾਲ ਦੁਨੀਆ ਦੇ ਸਾਹਮਣੇ ਮੰਗਦਾ ਸਾਰੇ ਤੇ ਕਿੱਥੇ ਤੱਕ ਵਰਲਡ ਦੇ ਵਿੱਚ।
ਮੇਰੇ ਤਾਂ ਭਾਈ ਜਦੀ ਕਹਿ ਲੈਂਦਾ ਇਹ ਮੇਰੀ ਬਿੱਦੂ,
ਹਾਂ ਇਹ ਮੇਰੀ ਬਿੰਦੂ, ਮੈਂ ਗੁਲਾਬੋ ਕਹਿੰਦਾ, ਇਹ ਗੁਲਾਬੋ, ਇਹ ਸ਼੍ਰੀਮਤੀ, ਇਹ ਭਗਵਾਨ ਨੇ ਗਲਤੀ ਹੋ ਗਈ।
ਇਹ ਰੁੱਸੀ ਵੀ ਆ।
ਇਹ ਸੁਖਵੀਰ ਉਹ ਛੱਡ ਵੀ ਦੇ ਬਹੁਤਾ ਪਤਾ ਕਿਆ ਗੱਲ ਹੁੰਦੀ ਹੈ, ਜਿਹੜੇ ਨਰਮ ਹੁੰਦੇ, ਸੁਣੀ ਕਹਿੰਦੇ ਹੁੰਦੇ ਜਿਹੜੇ ਨਰਮ ਹੁੰਦੇ ਉਹ ਇਨਸਾਨ ਹੁੰਦੇ ਆ, ਜਿਹੜੇ ਆਕੜਦੇ ਹੁੰਦੇ ਉਹ ਮੁਰਦੇ ਹੁੰਦੇ
ਹੈਲੋ ਕਮਰਾ।
ਹੁਣ ਤੱਕ ਨਰਮੇ ਰਹੇ ਹਾਂ ਅਸੀਂ, ਕਿਆ ਨਹੀਂ ਬੋਲਣ ਦੇ।
ਆ। ਹੁਣ ਆਕੜ, ਹੁਣ ਤੇਰੇ ਆਕੜ ਆ ਗਈ ਅੰਦਰ
ਹਾਂ।
ਬਈ, ਇਹ ਤਾਂ ਥੋੜੀ ਜ਼ਿਆਦਾ ਇਹਨੂੰ ਰੋਪੜ ਲੈ ਜਾ ਕੇ ਕੋਈ ਬਰਗਰ ਬੁਰਗਰ ਖਿਲਾਉਣਾ ਪੈਣਾ, ਐ ਨਹੀਂ ਗੱਲ ਲੋਟ ਆਉਂਦੀ।
ਹਾਂ,
ਭਾਬੀ ਭਾਬੀ એનર્ਜੀ ਦੇ ਦੀ ਇਹਨੂੰ ਮਾੜੀ ਜਿਹੀ, ਕੋਈ ਨਹੀਂ।
ਬਰਗਰ ਨਹੀਂ ਕਦੇ ਦੇਖੇ ਮੈਂ।
ਅਰੇ
ਹੂੰ।
ਫਿਰ ਰੋਟੀ ਖਾ ਕੇ ਜਾਣੀ ਰਸਤੇ 'ਚ ਕਿਤੇ?
ਮੈਂ ਨਹੀਂ ਕੁਝ ਵੀ ਖਾਣਾ ਚੱਲ।
ਤੂੰ ਮੈਨੂੰ ਦੱਸਤਾ ਤੇ ਵੀ ਹਾਂ ਵੀ ਅਜੇ ਤੂੰ ਹਾਂ ਐਂ ਕਰੂੰਗਾ ਤਾਂ ਮੇਰਾ ਗੁੱਸਾ ਉਤਰੂਗਾ।
ਉਹ ਤੂੰ ਆਪਣੇ ਘਰ ਨੂੰ ਜਾ ਯਾਰ।
ਮੈਂ ਆਪਣੇ ਘਰ ਨੂੰ ਜਾਵਾਂ, ਮੈਂ ਆਪਣੇ ਘਰ ਨੂੰ ਚੱਲਿਆ ਭਾਈ।
ਕੀ ਹੋਇਆ ਹੁਣ?
ਜਾ।
ਹਾਂ, ਜਾਵਾਂ? ਚਲੋ ਚੰਗਾ ਜੀ, ਓਕੇ ਬਾਏ ਫਿਰ। ਓਕੇ, ਹੁਣ ਕਰਨ ਨੂੰ ਫਿਰ ਰੂਹ ਲੈ ਕੇ ਆਵਾਂ, ਕਿਆ ਕਰਾਂ? ਹੈਂ, ਕਿਤੇ ਵੀ ਜਾਣਾ ਮੇਰੇ ਨਾਲ?
ਅਸੀਂ ਲਿਆਣਾ।
ਦੱਸ ਦੇ ਮੈਨੂੰ।
ਕੋਈ ਨਹੀਂ, ਮੈਂ ਕੱਲ੍ਹ ਨੂੰ ਆ ਜਾਊਂਗੀ, ਮੇਰਾ ਐਨਰਜੀ ਲਿਓ।
ਅੱਛਾ। ਭਾਬੀ ਹੁਣ ਐਨਰਜੀ ਦੇ ਦੀ ਬਈ ਇਹਨੂੰ, ਠੀਕ ਹੈ ਨਾ?
ਠੀਕ।
ਚਲੋ ਜੀ, ਓਕੇ ਫਿਰ। ਇਹ ਤਾਂ ਗਾਟੀ ਲੰਬੀ ਫਸ ਗਈ ਬਈ। ਆਏ ਨਹੀਂ ਬਈ ਗੱਲ ਬਣਨੀ ਬਈ। ਮੇਰੀ ਮਾਸੀ ਭਗਵਾਨ ਤਾਂ ਮੇਰੀ ਰੁੱਸ ਗਈ ਜ਼ਿਆਦਾ ਹੀ, ਉਹ ਮੰਨਦੀ ਨਹੀਂ ਹੈ। ਕਹਿੰਦੀ ਤੂੰ ਆਪਣੇ ਘਰ ਨੂੰ ਜਾ, ਕਹਿੰਦੀ ਮੈਂ ਤਾਂ ਇੱਥੇ ਹੀ ਰਹਿਣਾ। ਹੁਣ ਕਿਆ ਕਰਨਾ ਫਿਰ?
ਨਾ ਜਾਣਾ
ਮੈਂ ਹੈਗਾ।
ਹਾਂ, ਆਹ ਹੈਗਾ, ਉਹ ਸੰਭਾਲ ਲੂਗਾ, ਗੱਲ ਵੀ ਠੀਕ ਹੈ, ਸੰਭਾਲ ਲੂਗਾ, ਗੱਲ ਵੀ ਥੋੜਾ ਆਨੇ ਜਮਾਂ ਹੀ ਇਹ ਸਹੀ ਗੱਲ ਹੈ।
ਤੁਸੀਂ।
ਚਲੋ ਜੇ ਹੁਣ ਬਿਮਾਰ ਬਮੂਰ ਹੋਏ ਕਿ ਉਹਨੂੰ ਸਾਹ ਬੜੀ ਛੇਤੀ ਚੜ ਜਾਂਦਾ ਏ। ਹੈਂ, ਪੰਪ ਤੇਰੇ ਕੋਲ ਹੈਗਾ ਹੈ ਨਾ?
ਪੰਪ ਹੈਗਾ, ਪੰਪ ਹੈਗਾ ਮੇਰੇ ਪਾਸ।
ਫਿਰ
ਬਸ।
ਮੈਂ ਹੁਣ ਮੈਂ ਕਿਆ ਕਰਾਂ? ਉਹ ਕਹਿੰਦਾ ਮੈਂ ਹੈਗਾ ਬਾਈ।
ਕਿਆ ਹੈਗਾ ਇਹ?
ਮੈਨੂੰ ਉਹੀ ਕਹਿੰਦਾ ਮਾਂ ਵੀ ਮੈਂ ਛੱਡ ਕੇ ਚੱਲਿਆ। ਉਹ ਕਹਿੰਦਾ ਮੈਂ ਹੈਗਾ, ਟੈਨਸ਼ਨ ਨਾ ਲੈ। ਕਹਿੰਦਾ ਕਿਆ ਮਤਲਬ?
ਕਿਆ ਬਈ ਵੀ ਛੱਡ ਕੇ ਆਉਣਾ।
ਹਾਂ ਨਹੀਂ, ਮੈਂ ਉਹਨੂੰ ਕਿਹਾ ਸਾਹ ਸੂਹ ਚੜ ਜਾਂਦਾ ਉਹਨੂੰ ਖੇਸ ਬੜੀ ਛੇਤੀ, ਵੀ ਬਿਮਾਰ ਠਮਾਰ ਹੋ ਜਾਂਦੀ। ਕਹਿੰਦਾ ਗੱਡੀ ਵੀ ਹੈਗੀ ਆ, ਕੋਈ ਚੱਕਰ ਨਹੀਂ, ਨੋ ਪ੍ਰੋਬਲਮ। ਫਿਰ ਹੁਣ ਜਾਣਾ ਤਾਂ ਜਾਣਾ ਨਹੀਂ,
ਹਮ
ਜਾਣਾ
ਉਰੀ ਰਹਿਣਾ ਨਾ।
ਕਾਹਦੇ ਵਾਸਤੇ ਮੈਂ ਕਿਹਾ ਜਾਵਾਂ?
ਜਾਣਾ ਦੇ ਨਿਆਣੇ ਕਾ ਕੇ ਉਰੇ ਨੂੰ ਆਈ।
ਅਰੇ ਹਾਂ, ਕਰਨ ਕਰਕੇ ਤਾਂ ਨੱਠੀ ਫਿਰਦੀ ਐ ਸਵੇਰ ਦੀ।
ਹਾਂ, ਨਿਆਣੇ ਨੂੰ। ਹਾਂ।
ਜਿਹੜੀ ਮੇਰੀ ਜਾਨ ਖਾਧੀ ਵੀ ਉੱਥੇ ਨਾਨਕਾ ਤੁਰਦਾ ਨਹੀਂ, ਕਰਨਾ ਕਰਦਾ, ਬੁਲਾਉਂਦਾ ਨਹੀਂ, ਫੋਨ ਤੇ ਮੇਰੇ ਨਾਲ ਗੱਲ ਨਹੀਂ ਕਰਦਾ।
ਹਾਂ, ਆਹੋ। ਜਸਮੀਨ, ਜਸਮੀਨ ਨੂੰ ਇਹ ਯਾਦ ਕਰਦੀ ਹੋਣੀ ਇਹਨੂੰ।
ਹਾਂ, ਜੈਸਮੀਨ ਤਾਂ ਛੱਡ, ਜੈਸਮੀਨ ਤਾਂ ਹੋਰੇ ਪਾਸੇ ਫਿਰਦੀ ਹਲ। ਉਹ ਤਾਂ ਉਹ ਉਹ ਹੁਣ ਯੰਗ ਹੋ ਗਈ।
ਹਾਂ।
ਇਹ ਤਾਂ ਕਰਨ ਕਰਨ ਨਹੀਂ ਨਾ ਗੱਲ ਕਰਦਾ ਇਹਦੇ ਨਾਲ ਫੋਨ ਤੇ।
ਬਾਗ ਇਹ ਕਰਦਾ ਨੀ ਗੱਲ।
ਹਾਂ, ਹੁਣ ਤਾਂ ਦੁਬਈ ਨੂੰ ਜਾਣਾ ਤਾਂ ਦੁਬਈ ਨੂੰ ਵੀ ਕੈਂਸਲ ਕਰਦੀ ਇਹ। ਹੁਣ ਦੱਸ ਇਹਨੂੰ ਮੈਂ ਕਿਆ ਕਰਨਾ? ਮੈਂ ਬੈਠਣਾ ਤਾਂ ਨਹੀਂ, ਹੁਣ ਤਾਂ ਜਾਣਾ ਹੀ ਹੈ, ਜਾਣ 'ਚ ਭਲਾ। ਹਾਂ ਭਗਵਾਨ ਨੇ ਸੌਰੀ
ਰਜਾਈ ਕੱਢ ਦੇ ਮੇਰੀ ਰਹਿ ਗਈ।
ਨਿਆਣੇ ਕਿੱਥੇ ਆ? ਨਿਆਣੇ ਕਿੱਥੇ ਆ?
ਭਾਈ। ਕਹਦੀ ਰਜਾਈਆਂ ਤਾਂ ਸਹੀ। ਇਹ ਤਾਂ ਗੱਲ ਸੁਣੀ, ਤੂੰ ਤਾਂ ਪੰਗਾ ਛੇੜਤਾ। ਇਹ ਕੰਬਲਾਂ 'ਚ ਆ ਕੇ ਰਜਾਈਆਂ ਰਜੂਈਆਂ ਕੱਦੀਆਂ ਰੱਖਤੀਆਂ ਇਹਨਾਂ ਨੇ।
ਕੋਈ ਨਾ, ਮੇਰੇ ਖਾਤਰ ਰਜਾਈ ਕੱਢ ਦੇਣੀ ਹੈ ਇਹਨੇ।
ਲੈ ਹੈ ਤੈਨੂੰ ਇੰਨੀ ਕਿ ਨਹੀਂ।
ਰਜਾਈ ਹੈਗੀ ਤਾਂ ਵੀਰ ਜੀ ਦੀ ਪਈ।
ਚੱਲ ਚੱਲ ਇਹਦੀ ਵੀਰ ਜੀ ਵਾਲੀ।
ਮੈਂ ਨਹੀਂ ਕਿਸੇ ਦੀ ਰਜਾਈ ਦੇ। ਨਹੀਂ, ਅੱਜ ਤਾਂ ਲੈ ਲਈ।
ਚੱਲ ਠੀਕ ਆ, ਹੁਣ ਮੈਨੂੰ ਫਿਕਰ ਨਹੀਂ ਹੈਗਾ ਉਰੇ। ਇਹਦਾ ਜੇਠ ਵੀ ਹੈਗਾ, ਇਹਦਾ ਦਿਓਰ ਵੀ ਹੈਗਾ। ਮੈਂ ਚੱਲਦਾ ਬਾਈ ਆਪਣੇ ਘਰ ਨੂੰ। ਹਾਂ, ਫਿਰ ਹੁਣ ਮੈਨੂੰ
ਜੀ ਤਾਂ ਤੇਰਾ ਨਹੀਂ ਲੱਗਦਾ ਬੀਬੀ।
ਚਲੇ ਜੂਗਾ ਤੂੰ।
ਹਾਂ ਇਹਨੂੰ ਨਹੀਂ ਜਾ ਸਕਦਾ, ਮੈਂ ਇੰਨਾ ਪਿਆਰ ਕਰਦਾ ਇਹਨੂੰ।
ਹਾਂ, ਇਹਨੂੰ ਛੱਡ ਕੇ। ਹਾਂ। ਨਾ, ਮੈਨੂੰ ਪਤਾ ਹੈ।
ਹਾਂ, ਕਿਆ ਪਤਾ ਤੈਨੂੰ?
ਹਾਂ।
ਅੱਜ ਇਹਨੂੰ ਪਤਾ ਹੈ, ਅੱਗੇ ਕਹਿੰਦੀ ਹੁੰਦੀ ਨੇਤਰ ਨੂੰ ਸਾਰਾ ਕੁਝ ਪਤਾ ਹੈ, ਅੱਜ ਕਹਿੰਦੀ ਇਹਨੂੰ ਪਤਾ।
ਨਾ,
ਹਾਂ,
ਲੜਦੇ ਬਹੁਤ ਤੁਸੀਂ, ਅਮ, ਪਿਆਰ ਵੀ ਬਹੁਤ ਕਰਦੇ ਆਪਸ ਵਿੱਚ।
ਅੱਛਾ, ਪਿਆਰ ਤਾਂ ਫਿਰ ਮੀਆਂ ਬੀਬੀ 'ਚ ਹੁੰਦਾ ਹੀ ਹੈ, ਹਨਾ?
ਹਾਂ,
ਜ਼ਿਆਦਾ ਨਾ ਭੁੱਲੀ ਜਾਈ।
ਹੈਂ, ਐਸੇ ਵੀਰ ਦੇਖ, ਮਾਂ ਮਾਂ ਸੱਚ ਬੋਲਦੀ ਹੁੰਦੀ ਨਾ।
ਮੀਆਂ ਬੀਬੀ ਦੀ ਲੜਾਈ ਤਾਂ ਹੋਈ ਹੋਈ। ਹੂੰ।
ਤੇ ਜਸੂ ਵੀ ਮੈਨੂੰ ਆਦਾ ਵੀ ਤੇਰੇ ਮੇਰੇ 'ਚ ਪਿਆਰ ਹੈ ਨਹੀਂ, ਜਮਾ ਵੀ ਨਹੀਂ ਹੈਗਾ।
ਨਹੀਂ ਹੈ ਨਹੀਂ।
ਅੱਜ ਤਾਂ ਹੈ ਹੀ ਨਹੀਂ, ਅੱਜ ਤਾਂ ਸਾਲਾ ਕੁਝ ਵੀ ਨਹੀਂ ਹੈਗਾ, ਕਹਿ ਦੇ ਬਸ।
ਅੱਜ ਅਭੀ ਵਧੀਆ।
ਹਾਂ ਹਾਂ, ਚੱਲ ਕੋਈ ਗੱਲ ਨਹੀਂ ਹੈ ਨਾ, ਐਨਾ ਕਰੋ ਲੜਾਈ ਜੇ ਬਸ ਨਾ ਦੋ ਘੜੀ ਦੇ ਹੁੰਦੇ, ਜ਼ਿਆਦਾ ਤਾਂ ਨਹੀਂ ਹੈ ਨਾ।
ਬਸ ਦੋ ਦੋ ਘੜੀ ਦਾ ਗੁੱਸਾ ਹੈ। ਹਾਂ ਹਾਂ, ਬਸ।
ਚੱਲ ਫਿਰ ਤਾਂ ਠੀਕ ਹੈ। ਨਹੀਂ ਮੈਂ ਵੀ ਟੈਨਸ਼ਨ ਫਰੀ ਹਾਂ, ਮੈਨੂੰ ਤਾਂ ਗੁੱਸਾ ਮੈਨੂੰ ਐਂ ਲੱਗਦਾ ਤਾਂ ਵੀ ਕਿਤੇ ਹੁਣ ਕੋਰਟ ਕਚਹਿਰੀਆਂ ਤੱਕ ਨਾ ਗੱਲ ਜਾਵੇ ਕਿਤੇ।
ਨਾ, ਇਹ ਕਰਨਾ।
ਹਾਂ ਹਾਂ, ਕਿਉਂਕਿ ਸਪੋਰਟ ਮਿਲ ਗਈ ਨਾ ਇੱਧਰ, ਦਿਓਰ ਨੇ ਵੀ ਕਹਿ ਦਿੱਤਾ, ਉੱਧਰ ਦੂਈ ਭਰਜਾਈ ਨੇ ਵੀ ਕਹਿ ਦਿੱਤਾ ਵੀ ਭਾਈ ਜ- ਜੇਠ ਵੀ ਹੈਗਾ ਏ ਉੱਧਰ ਵੀ ਸਾਰਾ, ਵੀ ਮੈਂ ਤਾਂ ਫਿਰ ਮੈਨੂੰ
ਨਾ, ਇਹਨਾਂ ਨੇ
ਨਾ,
ਟੈਨਸ਼ਨ
ਸਾਰਿਆਂ ਨੇ ਕਿਹਾ ਵੀ ਤੂੰ ਟੈਨਸ਼ਨ ਨਾ ਲੈ, ਅਸੀਂ ਹੈਗੇ ਆ ਤੇਰੇ ਨਾਲ ਕੇਸ ਲੜਾਂਗੇ,
ਆਓ ਫਿਰ, ਆਹੋ ਫਿਰ
ਅੱਜ ਕਿਹਾ
ਨਹੀਂ, ਜਦ ਕਿਸੇ ਨੂੰ ਬੰਦੇ ਕਿਸੇ ਪਾਸੇ ਤੇ ਸਪੋਰਟ ਮਿਲ ਜਾਂਦੀ ਹੁੰਦੀ ਹੈ ਨਾ, ਫਿਰ ਬੰਦੇ ਦਾ ਦਿਮਾਗ ਥੋੜ੍ਹਾ ਜ਼ਿਆਦਾ ਖਰਾਬ ਹੋ ਜਾਂਦਾ।
ਨਾ। ਨਾ, ਕੇਸ ਲੜ ਰਹੇ।
ਕੇਸ ਲੜਾਂਗੇ, ਭਗਵੰਤ ਮਾਨ ਤੱਕ
ਨਹੀਂ, ਨਹੀਂ ਐ
ਇਹ
ਗੱਲ ਪਹੁੰਚਾਵਾਂਗੇ।
ਦੱਸੋ ਤੁਸੀਂ ਵੀਰ ਜੀ, ਕਹਿ ਨਾ ਦਿੰਦੇ ਕਿ ਬੰਦੇ ਦਾ ਦਿਮਾਗ ਖਰਾਬ ਹੁੰਦਾ ਨਾ, ਫਿਰ ਤੀਵੀਆਂ ਦਾ ਵੀ ਦਿਮਾਗ ਖਰਾਬ ਹੋਊਗਾ ਜੇ ਤੁਸੀਂ ਬੋਲੋਗੇ।
ਦੇਖਣੀ ਸੀ।
ਹਾਂ, ਉਹ ਨਹੀਂ ਹੁੰਦਾ।
ਉਹ ਨਹੀਂ ਹੁੰਦਾ ਨਾ।
ਨਹੀਂ, ਤੀਵੀਆਂ ਦਾ ਤਾਂ ਦਿਮਾਗ ਚੌਵੀ ਘੰਟੇ ਖਰਾਬ ਰਹਿੰਦਾ।
ਚੌਵੀ ਘੰਟੇ ਨਹੀਂ ਰਹਿੰਦਾ, ਉਹ ਵੀ ਬੰਦੇ ਕਰਦੇ ਆ, ਬੰਦੇ
ਅੱਛਾ, ਤੁਹਾਡਾ ਹਾਂ, ਬੰਦੇ ਕਰਦੇ ਆ।
ਪਰ ਸੁਣੀ, ਦਿਮਾਗ ਖਰਾਬ ਚੌਵੀ ਘੰਟੇ ਰਹਿੰਦਾ, ਪਰ ਉਹਨਾਂ ਦਾ ਕੰਟਰੋਲ ਵੀ ਬਹੁਤ ਹੁੰਦਾ ਦਿਮਾਗ ਦੇ ਉੱਪਰ।
ਕਰਦੇ ਆ।
ਤੀਵੀਆਂ ਜਿੰਨਾ ਨਹੀਂ ਹੁੰਦਾ ਹੈਗਾ।
ਨਹੀਂ, ਤੀਵੀਆਂ ਦਾ ਕੰਟਰੋਲ ਬਹੁਤ ਹੁੰਦਾ। ਉਹ ਨਾ ਆਪਣੇ ਘਰ ਵਾਲੇ ਦੀਆਂ ਮਾੜੀਆਂ ਚੰਗੀਆਂ ਗੱਲਾਂ ਕਹੀਆਂ ਹੋਈਆਂ ਇੱਧਰ ਨੂੰ ਸੁਣ ਕੇ ਦੂਏ ਕੰਨ ਨੂੰ ਕੱਢ ਦਿੰਦੀਆਂ, ਕੰਮ ਕਰਦੀਆਂ ਫਿਰੀ ਜਾਂਦੀਆਂ।
ਹਾਂ, ਆ ਸਰਦੀਆਂ ਨੂੰ ਬੋਲਦੀਆਂ ਫਿਰ ਫਿਰ ਬੰਦੇ ਨੂੰ ਕਿਆ ਕਹੀਏ, ਕਾਹਦੀ ਜਮਾਨ ਲੱਗੀ ਵੀ ਆ।
ਹਾਂ ਹਾਂ, ਉਹ ਅਨਸਰ ਦੀ ਨੇ ਬੋਲਦੀਆਂ ਨਾ। ਹਾਂ ਬਈ ਦੇਖੋ, ਬੰਦੇ ਪਤਾ ਕਿਆ ਗੱਲ ਆ, ਬੰਦੇ ਦਾ ਕਿਆ ਹਿਸਾਬ ਕਿਤਾਬ ਹੁੰਦਾ, ਚਾਹੇ ਆ ਇਹ ਸਾਡਾ ਮੇਰਾ ਬੁੱਗਾ ਬਾਈ ਬੈਠਾ ਇੱਧਰ, ਠੀਕ ਹੈ ਨਾ, ਤੇ ਉਹਦੇ ਬਾਅਦ ਵਿੱਚ ਚਾਹੇ ਕਾਲਾ ਵੀਰ ਆਏ ਹਨਾ, ਤੇ ਉਹਦੇ ਬਾਅਦ ਚਾਹੇ ਮੈਂ, ਅਸੀਂ ਲੋਕਾਂ 'ਚ ਘੁੰਮਣਾ ਬਾਹਰ, ਪਤਾ ਨਹੀਂ ਕਿਹੇ ਜੇ ਬੇਵਕੂਫ ਵੀ ਟੱਕਰਦੇ ਜਿਹੜੇ ਗੱਲ ਨਹੀਂ ਸਮਝਦੇ ਕੁਛ, ਕਦੇ ਕੁਛ ਸਟ੍ਰੈਸ ਵਿੱਚ ਬੰਦਾ ਘਰ ਨੂੰ ਆਉਂਦਾ ਹਨਾ।
ਬੰਦੇ ਨੂੰ ਬਹੁਤ ਸਟਰਗਲ ਕਰਨਾ ਪੈਂਦਾ।
ਹਾਂ, ਉਹ ਸਟਰਗਲ ਕਰਕੇ ਸਟ੍ਰੈਸ ਵਿੱਚ ਜਦੋਂ ਘਰ ਆਉਂਦਾ ਉਹ, ਸੁਣੀ ਮੇਰੀ ਗੱਲ, ਉਹ ਫਿਰ ਆ ਕੇ ਕਈ ਦਫਾ ਉਹ ਗਾਹਾਂ ਘਰ ਦੇ ਵੀ ਉਹੋ ਜਿਹੀ ਬੇਵਕੂਫਾਂ ਵਾਲੀਆਂ ਗੱਲਾਂ ਲੱਗ ਜਾਂਦੇ ਕਰਨ, ਫਿਰ ਬੰਦਾ ਗੁੱਸਾ ਕਿੱਥੋਂ ਤਾਰੂਗਾ?
ਹਾਂ ਹਾਂ ਹਾਂ, ਅੱਛਾ, ਫਿਰ ਉਹ ਘਰ ਵਾਲੀ ਪਰ ਗਾਲਾਂ ਕੱਢਣੀ ਹੈ। ਆਪਣੀ ਭੈਣ ਭਾਈਆਂ ਪਰ ਕਾਹਤੇ ਨਹੀਂ ਲੜਦਾ, ਘਰ ਵਾਲੀ ਪਰੇ ਕਾਹਤੇ ਲੜਦਾ, ਮਾਂ ਨਾਲ ਕਾਹਤੇ ਨਹੀਂ ਲੜਦਾ?
ਸੁਣ ਮੇਰੀ ਗੱਲ, ਹੁਣ ਵਰਲਡ ਦੇ ਵਿੱਚ ਕਿੰਨੇ ਕੁ ਘਰ ਇਹੋ ਜਿਹੇ ਆ ਵੀ ਜਿਹੜੇ ਜੁਆਇੰਟ ਫੈਮਿਲੀ 'ਚ ਰਹਿੰਦੇ ਆ?
ਜੁਆਇੰਟ ਫੈਮਿਲੀ ਚ ਰਹਿੰਦੀ ਆ।
ਸਮਝ ਗਏ? ਉਹ ਫਿਰ ਜੇ ਜੇ ਲੜਾਈ ਹੁੰਦੀ ਤਾਂ ਹੀ ਜੁਦੇ ਜੁਦੇ ਹੁੰਦੇ ਆ।
ਕੁਛ ਵੀ ਆ।
ਜੇ ਲੜਾਈ ਹੁੰਦੀ ਤਾਂ ਹੀ ਜੁਦੇ ਜੁਦੇ ਹੁੰਦੇ ਆ। ਤੁਹਾਨੂੰ YouTube ਦੇ ਉੱਪਰ ਕਿਉਂ ਦੇਖਦੇ ਸਾਰੇ ਜਣੇ? ਵੀ ਤੁਸੀਂ ਜੁਆਇੰਟ ਹੈ, ਤੁਹਾਡਾ ਆਪਸੀ ਪਿਆਰ ਆ ਤਾਂ ਦੇਖਦੇ ਆ, ਤੁਹਾਡੀ ਆਪਸੀ ਬੌਂਡਿੰਗ ਨੂੰ ਦੇਖਦੇ ਆ।
ਸਾਡੀ ਫੈਮਿਲੀ ਤਾਂ ਲੜਾਈ ਨਹੀਂ ਹੁੰਦੀ, ਤੁਸੀਂ ਜ਼ਰੂਰ ਲੜਦੇ ਹੋ।
ਫਿਰ ਇੱਕ ਨਹੀਂ ਹੈ, ਤੂੰ ਕਹਿੰਦੀ ਭੈਣ ਭਾਈਆਂ ਗੱਲ ਨਹੀਂ ਲੜਦੇ, ਜੇ ਭੈਣ ਭਾਈਆਂ ਗੱਲ ਲੜਦੇ ਤਾਂ ਹੀ ਲੋਕ ਜੁਦੇ ਹੁੰਦੇ ਆ।
ਲੈ ਭਾਈ, ਨਹੀਂ, ਮੈਂ ਬੰਦਿਆਂ ਦੀ ਗੱਲ ਕਰਦੀ ਆ ਵੀ ਤੁਸੀਂ ਕਹਿੰਦੇ ਬੰਦਿਆਂ ਦਾ ਦਿਮਾਗ ਗਰਮ ਹੋ ਜਾਂਦਾ, ਜਨਾਨੀਆਂ ਨਾਲ ਲੜਦੇ ਆ ਫਿਰ ਆ ਕੇ।
ਹਾਂ, ਓਹੋ, ਮੈਂ ਸਾਰੀਆਂ ਗੱਲਾਂ ਨਹੀਂ, ਬਾਹਰ ਤੇ ਵੀ ਸਟ੍ਰੈਸ ਵਿੱਚ ਆਉਂਦਾ ਬੰਦਾ ਤੇ ਫਿਰ ਘਰ ਆ ਕੇ ਵੀ ਕਈ ਵਾਰ ਉਹੋ ਜਿਹੀ ਗੱਲ ਹੋ ਜਾਂਦੀ ਹੈ।
ਬਾ ਕੋਈ ਨਾ, ਫਿਰ ਅਸੀਂ ਵੀ ਇੱਕ ਗੇੜਾ ਬਾਹਰ ਕੱਢਿਆ ਕਰਾਂਗੇ।
ਇਹ ਲੈਕਚਰ ਹੈ ਨਾ, ਇਹ ਲੈਕਚਰ ਕਾਲੇ ਮੀਟ ਦਾ ਮਿਲਦਾ।
ਹਾਂ, ਤੁਸੀਂ ਵੀ ਮਤਲਬ ਸਟ੍ਰੈਸ ਵਿੱਚ ਆਉਣਾ ਹੈ।
ਇਹ ਲੈਕਚਰ ਦੋਵੇਂ ਇੱਕੋ ਸਾਰ ਦਾ ਹੈ ਹੁੰਦਾ ਵੀ।
ਇਹ ਇਹ ਤੁਹਾਡੀ ਰੋਂਡੀ ਹੈ ਵੀ ਜਿਹੜੀ ਤੁਸੀਂ ਗੱਲਾਂ ਕਰਦੇ ਇਹ ਇਹ ਇਦਾਂ ਦੀਆਂ ਗੱਲਾਂ ਤੁਹਾਡੇ ਵਾਸਤੇ ਚੰਗੀਆਂ ਨਹੀਂ। ਤੁਸੀਂ ਗੱਲ ਨੂੰ ਸਮਝੋ, ਮੈਂ ਮੈਂ ਬਹੁਤ ਵਧੀਆ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ।
ਉਹ ਸਾਰਿਆਂ ਦਾ ਦਿਮਾਗ ਹੁੰਦਾ ਹੈ। ਨਹੀਂ, ਮੈਨੂੰ ਮ- ਮੰਨਦੀ ਆ, ਚੱਲ ਜਨਾ- ਵੀ ਮਤਲਬ ਬੰਦੇ ਘੁੰਮਦੇ, ਚੱਲ ਕੋਈ ਗੱਲ ਨਹੀਂ, ਗੁੱਸਾ ਹੁੰਦਾ।
ਹਾਂ, ਬੰਦੇ ਪਰ ਤਾਰਦੀ ਹੈ।
ਜਨਾਨੀ ਕੀ ਪਰ ਗੁੱਸਾ ਤਾਰੇ? ਹਾਂ, ਤੋਰੋ ਉਹਦੇ ਬੰਦੇ ਤਰਾਉਂਦੇ ਆ ਵਾਲ ਬੂਲ ਪਟਾਓ ਮਾੜੇ।
ਹਾਂ, ਉਹ ਮੇਰੀ ਗੱਲ ਸੁਣ, ਮੁੱਖ ਮੰਤਰੀ ਤੱਕ, ਪ੍ਰਧਾਨ ਮੰਤਰੀ ਤੱਕ, ਹੋਮ ਮਿਨਿਸਟਰ ਕਿਹਨੂੰ ਕਿਹਾ ਜਾਂਦਾ?
ਹਾਂ, ਸਾਨੂੰ ਤਾਂ ਉਹ ਤਾਂ
ਹੋਮ ਮਿਨਿਸਟਰ ਘਰ ਦੇ ਵਿੱਚ ਤੁਹਾਡੀ ਚੱਲਣੀ ਤਾਂ ਤੁਹਾਡੀ ਹੈ।
ਹੂੰ
ਤੁਸੀਂ ਸਾਨੂੰ ਚਾਹੇ ਫਿੱਕੀ ਦਾਲ ਬਣਾ ਕੇ ਦੇ ਦਿਓ, ਉਹ ਵੀ ਖਾਣੀ ਪੈਣੀ ਹੈ।
ਖਾਣੀ ਨਹੀਂ ਪੈਣੀ, ਛੱਤੀ ਗੱਲਾਂ ਸੁਣਾਉਣੀਆਂ।
ਵਧੀਆ ਸਾਗ ਬਣਾ ਕੇ ਦੇ, ਉਹ ਵੀ ਖਾਣਾ ਪੈਣਾ।
ਹਾਂ, ਖਾ ਲੂਗੇ।
ਬੰਦੇ ਨੂੰ ਐ ਹੁੰਦਾ ਵੀ ਦੋ ਕੁ ਮਿੰਟ ਬੈਠੋ ਘਰ ਜਾ ਕੇ, ਹੈਂ, ਵੀ ਚੱਲ ਰੋਟੀ ਪਿਆਰ ਗੱਲ ਆ ਜੂਗੀ। ਅੱਧਾ ਬੰਦਾ ਪਿਆਰ ਕਰ ਰੱਜ ਜਾਂਦਾ ਹਨਾ।
ਹੂੰ
ਜੇ ਜੇ ਮਾੜਾ ਜਿਹਾ ਮੂਹਰੇ ਤੇ ਭਾਵੇਂ ਜਿੰਨੀ ਮਰਜ਼ੀ ਰੋਟੀ ਸਵਾਦ ਗਾ ਬਣੀ ਪਈ ਹੋਵੇ, ਜੇ ਜਨਾਨੀ ਨੇ ਆ ਲੈ ਖਾ ਲੈ, ਬਸ ਪੱਠਾ ਬੈਠ ਜਾਂਦਾ ਸਾਰੇ ਗੱਲ ਲਈ।
ਆਹੋ, ਜੇ ਜਨਾਨੀ ਨੇ ਕਹਿਤਾ ਮੰਨ ਲਓ ਵੀ, ਮੰਨ ਲਓ ਜਨਾਨੀ ਨੇ ਕਹਿਤਾ ਲੈ ਖਾ ਲੈ, ਬੰਦੇ ਨੇ ਕਿਹੜਾ ਛੜੀਓ ਨੂਣ ਨਹੀਂ ਪਾਇਆ, ਤੇਰੀ ਮਾਂ ਨੇ ਕੁਛ ਕਹੀ ਨਹੀਂ।
ਹਾਂ ਹਾਂ
ਆਹ ਗੱਲ ਸਹੀ ਹੈ ਦੀਦੀ,
ਅੱਛਾ ਬਈ ਮੈਨੂੰ ਅੱਛਾ
ਨਾ।
ਆਹ ਸਹੀ ਹੈ ਬਈ ਗੱਲ।
ਨਹੀਂ, ਮੇਰੀ ਗੱਲ ਮੈਂ ਮੰਨ ਗਿਆ ਭਰਜਾਈ, ਸੁਣ ਮੇਰੀ ਗੱਲ। ਸੁਖਵੀਰ, ਤੈਨੂੰ ਅੱਜ ਤੱਕ ਕਿੰਨੀ ਕੁ ਵਾਰ ਗੱਲ ਕਹੀ ਆ ਮੰਮੀ ਵਾਲੀ?
ਬਹੁਤ ਵਾਰ।
ਓਏ ਝੂਠੀ ਓਏ। ਉਹ ਚੱਲ ਸਹੁੰ ਖਾਈਏ ਪਹਿਲਾਂ ਗੁਰਦੁਆਰੇ ਚੱਲ ਕੇ।
ਓਏ ਬਸ,
ਇੱਕ ਵਾਰ ਵੀ ਨਹੀਂ। ਉਹ ਦੇਖ ਸ਼ਰਮਿੰਦੀ ਦੇਖ ਉਧਰ ਆਪਣੀ ਗੱਲ ਮਨਾਉਣ ਦੇ ਬਾਰੇ।
ਏ ਬਸ।
ਇਹਦੀ ਮੰਮੀ ਪਰ ਮੈਂ ਕਦੇ ਨਹੀਂ ਗਿਆ ਬਾਈ, ਨਹੀਂ ਗਿਆ।
ਹਾਂ।
ਕੋਹਾ ਸੁਖਵੀਰ ਕਿਹਾ ਤੈਨੂੰ ਕਦੇ?
ਦੇਖਿਆ, ਮੇਰੀ ਮੰਮੀ ਦੇ ਕੁਆੜੇ ਮੰਗਣਾ ਡਰਦਾ।
ਨਾ, ਉਹ ਇਹ ਨਹੀਂ ਕਰਦਾ।
ਨਹੀਂ, ਡਰਨਾ ਤਾਂ ਮਾਂ ਬਾਪ ਤੇ ਹੁੰਦਾ ਹੀ ਹੈ, ਇਹ ਜਿਹੀ ਗੱਲ।
ਹਾਂ, ਫੇਰ ਜ਼ਰੂਰੀ ਆ।
ਫਿਰ ਆਪਾਂ ਆਪਸ ਵਿੱਚ ਲੜੀ ਜਾਏ, ਮਾਂ ਬਾਪ ਨੂੰ ਕਾਹਨੂੰ ਘੜੀਸਣਾ ਹਨਾ?
ਨਾ।
ਕਿੰਨਾ ਡਰ ਗਿਆ ਵੀਡੀਓ ਦੇਖ ਕੇ, ਕੱਲ ਨੂੰ ਆ ਜਾਣਾ।
ਹਨਾ, ਮਾਂ ਬਾਪ ਨੂੰ ਨਹੀਂ ਘੜੀਸਣਾ ਚਾਹੀਦਾ ਵਾ ਤਾਂ ਹਨਾ।
ਮਾਂ ਮਾਂ ਬਾਪ ਕਿਹੜਾ ਕੁਝ ਕਹਿੰਦੇ।
ਹਾਂ, ਮਾਂ ਬਾਪ ਨਹੀਂ,
ਇਹਨੂੰ ਦੇਖ ਕਿੰਨਾ ਡਰ ਆ ਮੇਰੀ ਮੰਮੀ ਦਾ।
ਹਾਂ।
ਮਾਂ ਬਾਪ ਨਾ ਜਾਓ।
ਅਰੇ ਅਰੇ ਉਹ ਕਹਿੰਦਾ ਤੇ ਦੱਸ, ਮੈਨੂੰ ਇੱਥੇ ਪਤਾ ਲੱਗ ਗਿਆ ਵੀ ਮੇਰੀ ਮੰਮੀ ਦਾ ਡਰ ਆ ਤੁਹਾਨੂੰ।
ਚੱਲ
ਰੋਂਦੀ ਰੋਂਦੀ ਗੱਲ ਸੀ।
ਮਾਂ ਬਾਪ ਤੇ ਡਰਨਾ ਚਾਹੀਦਾ। ਇਹ ਇਹ ਦੋਹੇ ਚੀਜ਼ਾਂ ਕਰਦੀ ਐ। ਇਹ ਮੰਨ ਗਈ ਹੁਣ, ਚੱਕਰ ਆਇਆ ਨਾ ਬਸ, ਹੁਣ ਇਹ ਮੰਨ ਗਈ ਗੱਲਾਂ ਗੱਲਾਂ ਚ।
ਹੁਣ ਪਤਾ ਲੱਗ ਗਿਆ। ਆਏ ਗੋਲੀ ਮੰਗਣਾ ਉੱਠ ਜੇ ਕੱਲ ਨੂੰ ਵੀਡੀਓ ਦੇਖ ਲਈ ਤੇ ਮੰਮੀ ਨੇ ਤਾਂ ਸੱਚ ਨਹੀਂ ਆ ਜਾਣਾ।
ਪੰਚਾਇਤ ਮੇਰੇ ਕੋਲ ਹੋਈ ਖੜੀ ਹੈ ਨਾ, ਕਿੰਨੀਆਂ ਕੁ ਪੰਚਾਇਤਾਂ ਹੋ ਗਈਆਂ ਅੱਜ ਤੱਕ?
ਆਹ ਲੈ, ਮੇਰੀ ਮੰਮੀ ਕੱਲੀ ਓ ਪੰਚਾਇਤ ਵਰਗੀ।
ਇਹ ਵੀ ਗੱਲ ਠੀਕ ਹੈ। ਹੁਣ ਤਾਂ ਮੇਰੇ ਨਾਲ ਜਾਣਾ ਘਰ ਨੂੰ ਕੋਈ ਜਾਣਾ ਆ।
ਆਹੋ, ਚੱਲ ਚਲੀਏ।
ਵੈਰੀ ਗੁੱਡ, ਚਲੋ ਚੰਗਾ ਚੰਗਾ ਜੀ, ਮਿਲਦੇ ਫਿਰ ਅਗਲੀ ਵੀਡੀਓ ਵਿੱਚ। ਧੰਨਵਾਦ ਤੁਹਾਡਾ ਸਾਰਿਆਂ ਦਾ ਸਪੋਰਟ ਕਰਨ ਲਈ, ਸਪੋਰਟ ਕਰਨ ਲਈ ਧੰਨਵਾਦ ਤੁਹਾਡਾ ਸਾਰਿਆਂ ਦਾ।
ਬਦਲ ਗਈ,
ਮਿਲਦੇ ਅਗਲੀ ਵੀਡੀਓ ਵਿੱਚ ਕਿਸੇ ਚ। ਪਰਮਾਤਮਾ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਬਦਲ ਵੀ ਗਈ।